ਲਓ ਜੀ, ਇੱਕ ਗੱਡੀ ਹੋਰ ਆਪਣੀ ਕੰਪਨੀ ਦੀ ਆ ਗਈ ਤੇ ਇੱਕ ਚਲੋ ਆ ਹੋਰ ਕੰਪਨੀ ਦੀ ਜਰਮਨ ਦੀ ਲੱਗਣ ਲੱਗੀ ਆ ਲੋਡਿੰਗ ਵਾਸਤੇ, ਤਾਂ ਆਪਾਂ ਆਲਰੇਡੀ ਲਾਤੀ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਹੈਗੇ ਆ ਜੋ ਆਪਣਾ ਜਿਹੜਾ ਟ੍ਰਿਪ ਹੈ ਸ਼ੁਰੂ ਕਰਨਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਨਾ ਹੈ Czech Republic country ਦੇ। Czech Republic country ਤੋਂ ਆਪਾਂ ਲੋਡ ਕਰ ਲਿਆ ਵਾ ਟਰਾਲਾ, ਤੋਂ ਪਿੱਛੇ ਦੇਖ ਸਕਦੇ ਆ। ਤੇ ਇੱਥੋਂ ਆਪਾਂ ਲੈ ਕੇ ਜਾਣਾ Netherlands, ਯਾਨੀ ਕਿ ਹਾਲੈਂਡ ਲੋਡ ਇਹ ਲੈ ਕੇ ਜਾਣਾ ਵਾ। ਤੇ ਹਾਲੈਂਡ ਇਹ ਜਿਹੜਾ ਲੋਡ ਆਪਾਂ ਕੀਤਾ ਵਾ, ਲੋਡ ਮਹਿੰਗਾ ਲੋਡ ਆ ਅੱਜ ਦਾ। ਤੇ ਇਹ ਹੈਗਾ ਵਾ ਜੀ ਸਿਗਰਟਾਂ ਦਾ ਲੋਡ, ਠੀਕ ਹੈ ਜੀ। ਸੋ ਫੁੱਲੀ ਸਿਕਿਉਰ, ਫੁੱਲੀ ਕਹਿ ਲਓ ਕਿ ਸਿਕਿਉਰ ਪਾਰਕਿੰਗਾਂ ਜਾਣਾ ਪੈਣਾ। ਜੇ ਰੈਸਟ ਕਰਨੀ ਹੈ ਘੰਟੇ ਵਾਲੀ ਤਾਂ ਵੀ ਪੈਟਰੋਲ ਪੰਪ ਤੋਂ ਸਿਵਾਏ ਹੋਰ ਕਿਤੇ ਨਹੀਂ ਰੁਕ ਸਕਦੇ, ਠੀਕ ਹੈ ਜੀ। ਸੋ ਮੈਂ ਲੋਡ ਕਰਾ ਕੇ ਗੱਡੀ ਖੜੀ ਲਾ ਕਰਕੇ ਹੁਣ ਚੱਲਾਂ ਵਾਂ ਡਾਕੂਮੈਂਟ ਲੈਣ, ਠੀਕ ਆ ਜੀ। ਫਿਰ ਆਪਾਂ ਚੱਲਦੇ ਹਾਂ। ਓਕੇ ਜੀ। ਜੀ ਇਸ ਕੰਪਨੀ ਦੇ ਵਿੱਚ ਸਾਰਾ ਕੰਮ ਬੜਾ ਫਾਸਟ ਫਾਸਟ ਹੋਇਆ ਤੇ ਡਾਕੂਮੈਂਟ ਮਿਲ ਗਏ ਆ, ਠੀਕ ਆ ਜੀ। ਤੇ ਲੋਡਿੰਗ ਵੀ ਬੜੀ ਜਲਦੀ ਖਤਮ ਹੋ ਗਈ 15 ਕੁ ਮਿੰਟਾਂ ਦੇ ਵਿੱਚ, ਠੀਕ ਆ। ਚੱਲਦੇ ਹੁਣ ਆਪਾਂ। ਲਓ ਜੀ, ਇਹਨਾਂ ਦਾ ਜੋ ਵੀ ਪ੍ਰੋਸੈਸ ਆ, ਆਹ ਕੰਪਨੀ ਵਾਲਿਆਂ ਦਾ ਬਹੁਤ ਹੀ ਫਾਸਟ ਆ। ਮਤਲਬ ਜਿੱਥੇ ਜਾਣਾ ਵਾ ਚਲ ਉੱਥੇ ਵੀ ਹਾਲੈਂਡ ਦੇ ਵਿੱਚ ਇਹਨਾਂ ਦੀ ਹੀ ਕੰਪਨੀ ਆ। ਤੇ ਆਪਾਂ ਇੱਥੋਂ ਹੁਣ ਚੱਲਣ ਲੱਗੇ ਤੇ 972 ਕਿਲੋਮੀਟਰ ਇੱਥੋਂ ਬਣਦੇ ਆ ਟੋਟਲੀ, ਸਹੀ ਆ। ਤੇ ਬਾਕੀ ਦੇਖਦੇ ਆ ਕਿੰਨੇ ਕਿਲੋਮੀਟਰ ਤੇ ਪਾਰਕਿੰਗ ਆਪਾਂ ਨੂੰ ਕੰਪਨੀ ਅੱਜ ਪਾਉਂਦੀ ਆ, ਠੀਕ ਆ ਜੀ। ਤੇ ਲਓ ਵੀ ਹੁਣ ਨਿਕਲੀਏ ਇੱਥੋਂ, ਸਹੀ ਆ ਜੀ।
After 200 meters, turn right onto Vitsna and then immediately continue straight ahead.
ਲਓ ਵੀ ਇੱਥੋਂ ਦੀ ਆਪਣੀ ਜੋ ਵੀ ਕਹ ਲਓ ਨਿਕਲ ਗਏ ਕੰਪਨੀ ਚੋਂ, ਰਿਕੁਆਇਰਮੈਂਟ ਖਤਮ।
Now turn right and then immediately continue straight ahead onto Unajuzdu.
ਤੇ ਮਤਲਬ ਡਾਕੂਮੈਂਟ ਚੈੱਕ ਕਰਦੇ ਆ, ਸਿਗਰਟਾਂ ਦਾ ਮਹਿੰਗਾ ਲੋਡ ਆ ਤੇ ਸਾਰਾ ਐਨ ਵੇਖਦੇ ਆ ਇਹ। ਮਤਲਬ ਦੁਬਾਰਾ ਕੰਪਿਊਟਰ ਦੇ ਵਿੱਚ ਸਿਕਿਉਰਿਟੀ ਵਾਲੇ ਵੀ ਚੈੱਕ ਕਰਦੇ ਆ ਵੀ ਮਤਲਬ ਲੋਡ ਸਹੀ ਆ, ਓਕੇ ਆ, ਜੋ ਵੀ ਕਹ ਲਓ ਸੀਲ ਵਗੈਰਾ ਟਰਾਲੇ ਦੀ ਚੈੱਕ ਕਰਦੇ ਆ, ਠੀਕ ਆ। ਤੇ ਮੈਂ ਤੁਹਾਨੂੰ ਹੁਣ ਇੱਕ ਛੋਟਾ ਜਿਹਾ ਪਿੰਡ ਦਿਖਾਉਣਾ, ਪਿੰਡ ਕਾਹਦਾ ਛੋਟਾ ਜਿਹਾ ਸ਼ਹਿਰ ਆ ਪਹਾੜਾਂ ਦੇ ਵਿੱਚ, ਇੱਥੋਂ ਲੋਡ ਕੀਤੀ ਆਪਾਂ ਗੱਡੀ। ਲਓ ਵੀ ਵੀਰਿਓ, ਇਹ ਆ Czech Republic ਦੇ ਵਿੱਚ ਆਪਾਂ ਅੱਜ ਲੋਡ ਕੀਤੀ ਆ ਜਿਹੜੇ ਏਰੀਏ 'ਚੋਂ, ਇਹਦਾ ਨਾਮ ਆ ਕੁਤਨਾ ਹੋਰਾ, ਠੀਕ ਆ ਜੀ, ਕੁਤਨਾ ਹੋਰਾ।
Now continue straight ahead.
ਤੇ ਬਹੁਤ ਵਧੀਆ ਛੋਟਾ ਜਿਹਾ ਸ਼ਹਿਰ ਆ। ਪਿਛਲੀ ਵਾਰ ਮੈਂ ਇੱਧਰ ਆਇਆ ਸੀਗਾ ਤੇ ਉਦੋਂ ਮੈਂ ਇੱਧਰੋਂ ਮਾਰਕੀਟ ਲੈ ਕੇ ਆਇਆ ਸੀ ਸਮਾਨ ਸਮੂਨ। ਤੇ ਚਲੋ ਨਿਕਲੀ ਆਪਾਂ ਇੱਥੋਂ।
ਲਓ ਵੀ ਆਹ ਵਿਊ ਵੇਖਣ ਵਾਲਾ ਕਿੰਨਾ ਘੈਂਟ Czech Republic ਦਾ, ਬੜਾ ਸੋਹਣਾ ਲੱਗਾ ਯਾਰ ਇੱਥੋਂ ਏਰੀਆ। ਤੇ ਕਿੰਨਾ ਘੈਂਟ ਲੱਗਦਾ ਪਿਆ ਯਾਰ ਇੱਧਰ ਦੇਖਣ ਨੂੰ, ਕਿੰਨਾ ਸ਼ਾਨਦਾਰ ਲੱਗਣ ਡਿਆ। ਹਾਂਜੀ, ਕਿੱਦਾਂ ਸਾਰੇ? ਲੈ ਵੀ ਆਪਾਂ ਨੂੰ ਜਰਮਨ ਦਾ ਬਾਰਡਰ ਰਹਿ ਗਿਆ ਵਾ ਇੱਥੋਂ 14-15 ਕਿਲੋਮੀਟਰ, ਤੇ ਜਰਮਨ ਟੋਟਲੀ ਜ਼ਿਆਦਾ ਆਪਣਾ ਸਫ਼ਰ ਜਰਮਨ ਦਾ ਹੀ ਆ, ਤੇ ਕਿਉਂਕਿ ਜਰਮਨ ਉਹ ਕਾਫੀ ਕੰਟਰੀਆਂ ਦਾ ਸੈਂਟਰ ਆ, ਠੀਕ ਆ। ਤੇ ਉਸ ਤੋਂ ਬਾਅਦ ਪਾਰਕਿੰਗਾਂ ਵੀ ਮੈਨੂੰ ਮੈਨੇਜਰ ਸਾਹਿਬ ਨੇ ਅੱਜ ਪਾ ਦਿੱਤੀਆਂ। ਇੱਕ ਹੈਗੀ ਆ ਜੀ ਜਿਹੜੀ ਮੈਂ ਪਹਿਲਾਂ ਆਪਾਂ ਅੱਜ ਸਟੇ ਕਰਨਾ, ਉਹ ਤਾਂ ਮੈਨੂੰ ਰਹਿ ਗਈ ਹੈ ਥੋੜ੍ਹੀ 184 ਕਿਲੋਮੀਟਰ, ਠੀਕ ਆ ਜੀ। ਜਿਹੜੀ ਕੱਲ੍ਹ ਨੂੰ ਆ ਉਹ ਕੋਈ 600 ਆਪਾਂ ਨੂੰ 600 ਪਲੱਸ ਯਾਨੀ ਚਲਾਉਣੀ ਪੈਣੀ ਗੱਡੀ, ਠੀਕ ਆ ਜੀ। ਤੇ ਫਿਰ ਆਪਾਂ ਉੱਥੇ ਪਹੁੰਚ ਹੋਣਾ, ਕਿਉਂਕਿ ਪਰਸੋਂ ਨੂੰ 11 ਵਜੇ ਆਫਲੋਡਿੰਗ ਆ ਇਹਦੀ, ਖਾਲੀ ਕਰਨੀ ਜਿਹੜੀ ਆਪਾਂ ਗੱਡੀ ਟਾਈਮ ਤੇ 11 ਵਜੇ। ਉਹ ਕੰਪਨੀ ਇਹੋ ਜਿਹੀ ਆ, ਕਰੈਕਟ ਟਾਈਮ 'ਤੇ ਹੀ ਆਫਲੋਡਿੰਗ ਖਾਲੀ ਕਰਦੇ ਆ ਉਹ। ਤੇ ਉਸ ਹਿਸਾਬ ਨਾਲ ਗਾਂਹ ਤੁਰਾਂਗੇ। ਕਿੰਨਾ ਕੁ ਰਹਿ ਗਿਆ ਕਿਲੋਮੀਟਰ, ਸਹੀ ਆ ਜੀ। ਚੱਲਦੇ ਆ, ਹੁੰਨੇ ਆ ਐਂਟਰ ਜਰਮਨ ਚ, ਸਹੀ ਆ ਜੀ। ਲੋ ਜੀ, ਆ ਗਿਆ ਪਿੱਛੇ ਸਾਈਨ ਬੋਰਡ ਜਰਮਨੀ ਬਾਰਡਰ ਦਾ, ਠੀਕ ਆ ਜੀ।
In 600 meters, continue on to A17.
ਤੇ ਆਪਾਂ ਹਾਂ, ਗੂਗਲ ਵਾਲੀ ਬੋਲੀ ਉਹ ਕਹਿੰਦੀ 600 ਮੀਟਰ ਤੋਂ ਸਿੱਧਾ ਹੀ ਆਪਾਂ ਜਾਣਾ ਕੰਟੀਨਿਊ, ਕਿਉਂਕਿ ਜਿਹੜੀ ਗੂਗਲ ਆ ਉਹ ਉੱਥੋਂ ਤੱਕ ਮੇਨ ਮੇਨ ਰੋਡ ਤੇ ਚੱਕਦੀ ਆ ਰੂਟ, ਜਿੱਥੋਂ ਤੱਕ ਹਾਂ ਵੀ ਬਾਰਡਰ ਆ ਗਾੜੀ ਫਿਰ। ਠੀਕ ਆ ਜੀ, ਮੋੜ ਗੇੜਾਂ ਤਾਂ ਵੱਖਰੀਆਂ ਗੱਲ ਆ, ਜਦੋਂ ਸਿੱਧਾ ਸਟ੍ਰੇਟ ਆਪਾਂ ਬਾਰਡਰ ਵੱਲ ਨੂੰ ਹੋ ਜਾਂਦੇ ਨਾ, ਤਾਂ ਫਿਰ ਗੂਗਲ ਉੱਥੋਂ ਤੱਕ ਹੀ ਰੂਟ ਰੱਖਦੀ ਆ। ਲਓ ਵੀ ਹੁਣ ਜਿੱਦਾਂ ਕਿ ਆਪਾਂ ਕਹੀਏ ਗੱਲ ਕਰਦੇ ਆ ਜਰਮਨ ਵਾਲਿਆਂ ਦਾ, ਜੋ ਵੀ ਹਰ ਇੱਕ ਬਾਰਡਰ ਦੇ ਉੱਤੇ ਬੈਠੀ ਆ police ਤੇ ਮਤਲਬ ਚੈਕਿੰਗ ਵੈਕਿੰਗ ਕਰਨ ਨੂੰ, ਠੀਕ ਆ ਜੀ, ਕਿਸੇ ਹੋਰ ਗੱਲ ਨੂੰ ਨਹੀਂ।
Continue on A17 for 5 kilometers.
ਤੇ ਲਓ ਵੀ ਹੁਣ ਚੱਲੇ ਆਪਾਂ ਐਂਟਰ। ਲਓ ਵੀ ਇੱਥੇ ਲਾਈਨ ਲੱਗਣੀ ਸ਼ੁਰੂ ਹੋ ਗਈ ਆ ਤੇ ਗਾੜੀ, ਕਿਉਂਕਿ ਉਹ ਚੈੱਕ ਪੋਸਟ ਦੇ ਵਿੱਚ ਦੀ ਹੌਲੀ ਹੌਲੀ 10 ਦੀ ਸਪੀਡ ਤੇ ਗੱਡੀ ਲੰਘਦੀ ਆ। ਠੀਕ ਆ ਜੀ। ਇਹ ਪਿਛਲੀ ਆਪਣੀ ਇੱਕ ਵੀਡੀਓ ਸੀਗੀ Czech Republic ਤੋਂ ਹੀ, ਆਪਾਂ ਉਸ ਦਿਨ ਵੀ ਲੋਡ ਲੈ ਕੇ ਆਏ ਸੀ ਵਾਇਆ ਪੋਲੈਂਡ ਰਾਹੀਂ। ਤੇ ਸੋ ਦੱਸ ਦਵਾਂ ਵੀ ਉਸ ਦਿਨ ਵੀ ਆਪਾਂ ਪੋਲੈਂਡ ਤੋਂ ਐਂਟਰ ਹੋਏ ਸੀ ਜਰਮਨ, ਤੇ ਇਦਾਂ ਹੀ ਕਹਿ ਲਓ ਕਿ ਵੀ ਚੈੱਕ ਪੋਸਟ ਉਧਰ ਵੀ ਸੀਗੀ, ਤੇ ਉਸੇ ਤਰ੍ਹਾਂ ਹੀ ਅੱਜ ਆਪਾਂ Czech Republic ਤੋਂ ਐਂਟਰ ਹੋਏ ਆ ਤਾਂ ਫੇਰ ਚੈੱਕ ਪੋਸਟ ਆ। ਮੰਨ ਲਓ ਕਿ ਚੈਕਿੰਗ ਕਰਦੇ ਆ, ਹਾਂ ਕਾਰਾਂ ਬਹੁਤ ਜ਼ਿਆਦਾ ਡੀਪਲੀ ਕਰਦੇ ਆ, ਤੇ ਜਿਹੜੀਆਂ ਕੈਰਾਵੈਨਾਂ ਜਿੱਦਾਂ ਕਿ ਘੁੰਮਣ ਫਿਰਨਾ ਜਾਂਦੇ ਆ, ਘਰ ਟਾਈਪ ਇੱਕ ਵੈਨ ਹੁੰਦੀ ਆ, ਉਹ ਵੀ ਬਹੁਤ ਜ਼ਿਆਦਾ। ਟਰੱਕਾਂ ਵਾਲਿਆਂ ਨੂੰ ਹਾਂ ਵੀ ਇੱਦਾਂ ਹੀ ਦੇਖ ਕੇ ਚਲੋ ਜੀ ਜਾਓ, ਓਕੇ ਆ। ਹਾਂ ਜਿਹਦੇ 'ਤੇ ਸ਼ੱਕ ਆ ਤਾਂ ਉਹ ਸਾਈਡ 'ਤੇ ਲਵਾ ਕੇ ਚੈੱਕ ਕਰਦੇ ਆ, ਪੇਪਰ ਚੈੱਕ ਕਰਦੇ ਆ, ਜੋ ਵੀ ਡਾਕੂਮੈਂਟ ਜਿਹੜੇ ਹੈਗੇ ਗੱਡੀ ਦੇ ਬੰਦੇ ਦੇ। ਸਹੀ ਆ ਜੀ। ਆਹ ਦੇਖ ਸਕਦੇ ਆ ਪੂਰੀ ਕਹਿ ਲਓ ਕਿ ਇੱਕ ਪਾਰਕਿੰਗ ਆ ਗਾੜੀ ਗੌਰਮੈਂਟ ਹੀ, ਤੇ ਉਹ ਇਹਨਾਂ ਨੇ ਇਸੇ ਕੰਮ ਦੇ ਹੀ ਕਹਿ ਲਓ ਕਿ ਲਾਈ ਵੀ ਕੋਈ ਉੱਥੇ ਉੱਦਾਂ ਇੰਟਰਸਟ ਨਹੀਂ ਆਪਾਂ ਲੈ ਸਕਦੇ, ਤੇ ਪਾਰਕਿੰਗ ਦੇ ਵਿੱਚ ਦੀ ਹੋ ਕੇ ਗਾਂਹ ਨਿਕਲਣਾ। ਸਹੀ ਆ ਜੀ। ਕਰਨ ਨੂੰ ਆਹ ਵੇਖੋ ਤੰਬੂ ਲਾਏ ਪਏ ਚੈੱਕ ਕਰਨ ਨੂੰ। ਲਓ ਵੀ ਆਪਾਂ ਰੁਕੇ ਸੀਗੇ 45 ਮਿੰਟਾਂ ਲਈ ਬ੍ਰੇਕ ਲਈ, ਠੀਕ ਆ ਜੀ। ਤੇ ਫਿਰ ਆਪਾਂ ਨੂੰ ਰਹਿ ਜਾਣਾ 100 ਕਿਲੋਮੀਟਰ ਆ ਪਾਰਕਿੰਗ ਤੇ ਜਿੱਥੇ ਆਪਾਂ ਜਾਣਾ ਵਾ। ਸੋ ਗੱਲ ਆਪਾਂ ਯਾਰ ਕਰਨ ਲੱਗੇ ਆ ਵੈਦਰ ਦੀ। ਪੂਰੇ ਯੂਰਪ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਅੱਜ ਵੈਦਰ ਇੱਕੋ ਜਿਹਾ ਜਾਂ ਕਿੱਦਾਂ ਕਹਿ ਲਓ। ਇੱਥੇ ਅੱਜ ਜੇ ਮੈਂ ਕੱਲ੍ਹ Czech Republic ਗਿਆ, ਉੱਧਰ ਗਰਮੀ ਸੀ, ਇੱਥੇ ਵੀ ਗਰਮੀ ਆ, ਮਤਲਬ ਠੀਕ ਜੀ ਆ, ਬਾਹਲੀ ਜ਼ਿਆਦਾ ਗਰਮੀ ਨਹੀਂ ਗੀ। ਜੇ ਆਪਾਂ ਇਹ ਤੋਂ ਉਲਟ ਸਪੇਨ ਜਾਂ ਫਰਾਂਸ ਗੱਲ ਕਰ ਲਈਏ, ਕੱਲ੍ਹ ਵੀ ਮੀਂਹ ਪੈਂਦਾ ਸੀਗਾ, ਮੁੰਡੇ ਯਾਰ ਦੋਸਤ ਦੱਸਦੇ ਸੀ, ਬੈਲਜੀਅਮ ਤੱਕ ਕਹੀਏ, ਕੱਲ੍ਹ ਆਪਾਂ Netherlands ਤੋਂ ਤੁਰੇ ਹਾਂ, ਹਾਲੈਂਡ ਤੋਂ, ਕੁਛ ਵੀ ਨਹੀਂ ਸੀਗਾ, ਠੀਕ ਆ, ਤੇ ਮਤਲਬ ਉੱਧਰ ਵੀ ਨੋਰਮਲ ਸੀ। ਤੇ ਇੱਧਰ ਸਾਰੇ ਹੀ ਕੋਈ 23 24 23 24 ਇੱਥੇ ਕੁ ਟੈਂਪਰੇਚਰ ਸੀਗਾ ਤੇ ਵੱਧ ਤੋਂ ਵੱਧ, ਠੀਕ ਆ। ਸ਼ਾਮਾਂ ਨੂੰ 5-6 ਵਜੇ ਤੋਂ ਮਤਲਬ ਫਰਕ ਪੈਣਾ ਸ਼ੁਰੂ ਹੋ ਜਾਂਦਾ, ਰਾਤ ਨੂੰ ਮੌਸਮ ਵਧੀਆ ਠੰਡਾ ਹੁੰਦਾ ਵਾ। ਤੇ ਸਾਰੇ ਯੂਰਪ ਦਾ ਮੌਸਮ ਇੱਕੋ ਜਿਹਾ ਨਹੀਂ ਗਾ। ਤੇ ਜੇ ਗੱਲ ਕਰੀਏ ਇਟਲੀ, ਸਪੇਨ ਵੱਲ ਨੂੰ ਥੋੜ੍ਹੀ ਜਾਂ ਪੁਰਤਗਾਲ ਵੱਲ ਨੂੰ ਫਰਕ ਆ ਇਸ ਟਾਈਮ, ਤੇ ਜ਼ਿਆਦਾ ਗਰਮੀ ਆ। ਇੱਥੇ ਨੋਰਮਲ ਆ। ਤੇ ਫਰਾਂਸ ਵੱਲ ਜਿੱਦਾਂ ਕੱਲ੍ਹ ਵੀ ਤਾਂ ਅੱਜ ਵੀ ਮੀਂਹ ਦਾ ਮੌਸਮ ਸੀਗਾ। ਤੇ ਜੇ ਗੱਲ ਕਰਦੇ ਇਹੀ Lithuania ਵੱਲ ਚੱਲ ਜਾਈਏ ਤਾਂ ਕੋਟੀਆਂ ਪਾਉਣੀਆਂ ਪੈ ਜਾਂਦੀਆਂ ਵਾ। ਉੱਥੇ ਮੈਂ ਆਪ ਉੱਦਣ ਗਿਆ ਸੀਗਾ ਤੇ ਕੋਟ ਪਾਉਣਾ ਪੈ ਗਿਆ ਸੀਗਾ। ਤੇ ਸਾਰੇ ਥੋੜ੍ਹਾ ਥੋੜ੍ਹਾ ਫਰਕ ਆ, ਸਹੀ ਕਿ ਨਹੀਂ? ਤੇ ਇੱਕੋ ਜਿਹਾ ਨਹੀਂ ਗਾ ਸਾਰੇ ਮੌਸਮ। ਤੇ ਬਾਕੀ ਕੁਦਰਤ ਵੱਲੋਂ ਜਿਹੜਾ ਪ੍ਰੋਸੈਸ ਚਲਾਇਆ ਪਿਆ ਉਹੀ ਨਿਯਮ ਵੀ ਆਪਣੇ ਰੱਬ ਤੇਰਾ ਭਲਾ ਕਰੇ ਵੀ ਗਰਮੀ ਇੱਥੇ ਵੀ ਉਹੀ ਆ, 4-5 ਮਹੀਨੇ ਰਹਿੰਦੀ ਆ ਗਰਮੀਆਂ ਦੇ ਦਿਨਾਂ ਦੇ ਵਿੱਚ। ਪਰ ਇਸ ਵਾਰ ਬਹੁਤ ਬੰਦੇ ਹੈਰਾਨ ਸੀਗੇ, ਬਹੁਤਿਆਂ ਬੰਦਿਆਂ ਦੇ ਕੋਲੋਂ ਇਹ ਸੁਣਨ ਨੂੰ ਮਿਲਿਆ ਵੀ ਆਹ ਕਾਫੀ ਟਾਈਮ ਬਾਅਦ ਆ ਸਾਲ ਆਇਆ ਵੀ ਐਤਕੀ ਯੂਰਪ ਦੇ ਵਿੱਚ ਵੀ ਠੰਡ ਘੱਟ ਪਈ ਆ, ਜਾਂ ਕਹੀਏ ਬਰਫ਼ ਘੱਟ ਪਈ ਆ, ਸਹੀ ਆ ਜੀ। ਤੇ ਜਲਦੀ ਗਰਮੀ ਆ ਗਈ ਆ ਥੋੜ੍ਹੀ ਜਿਹੀ, ਇਸ ਗੱਲ ਦਾ ਫਰਕ ਆ, ਸਹੀ ਆ ਜੀ। ਤੇ ਬਾਕੀ ਚਲੋ ਕੁਦਰਤ ਦਾ ਜੋ ਵੀ। ਤੇ ਬਾਕੀ ਆਪਾਂ ਹੁਣ ਚਾਹ ਕੌਫੀ ਬਣਾ ਕੇ ਚੱਲਦੇ ਹਾਂ, ਠੀਕ ਆ ਜੀ। ਤੇ 45 ਮਿੰਟ ਦੀ ਬ੍ਰੇਕ ਹੋ ਚੱਲੀ ਹੋਣੀ ਆ ਆਪਣੀ, ਕਿੰਨੀ ਰਹਿ ਗਈ ਆ ਲਈ ਲੈ ਵੀ 27 ਦਾ 27 ਮਿੰਟ ਹੋਈ ਆ, 27 28 ਮਿੰਟ, ਠੀਕ ਆ। ਕੋਈ ਨਹੀਂ, ਚੱਲਦੇ ਆਪਾਂ। ਲਓ ਬਾਈ, ਆਪਣਾ ਟਾਈਮ ਹੋ ਗਿਆ ਤੇ ਆਪਾਂ ਹੁਣ ਤੁਰੀਏ, ਕਿਉਂਕਿ ਇਸ ਤੋਂ ਬਾਅਦ ਆਹ ਰੋਡ ਬਣ ਰਿਹਾ ਤੇ ਇਸ ਪਾਰਕਿੰਗ ਦੇ ਸਾਹਮਣਲਾ, ਤੇ ਇਹਨੇ ਫਿਰ ਟ੍ਰੈਫਿਕ ਸ਼ੁਰੂ ਹੋ ਜਾਣੀ ਇੱਥੇ। ਆ ਜਾ ਯਾਰ ਤੂੰ, ਬੜਾ ਤੱਤਾ ਹੋਣ ਡਿਆ। ਤੇ ਕਿਉਂਕਿ ਜਿਵੇਂ ਜਿਵੇਂ ਸ਼ਾਮ ਪਈ ਜਾਣੀ ਉਵੇਂ ਉਵੇਂ ਟ੍ਰੈਫਿਕ ਵੱਧਦੀ ਜਾਣੀ।
After 500 meters, join the highway.
ਚਲੋ ਜੀ, ਆਹ ਪਾਰਕਿੰਗ ਆ, ਹਜੇ ਤਾਂ ਬਹੁਤ ਵਿਹਲੀ ਪਈ ਆ ਇਹ ਪਾਰਕਿੰਗ, ਕਾਫੀ ਵੱਡੀ ਆ ਪਿੱਛੋਂ ਵੀ ਛੱਡ ਕੇ।
500 meters, merge onto A4.
ਪਰ ਹੋਰ ਜਰਾ ਕੁ ਤਾਂ 2 ਘੰਟਿਆਂ ਤਾਈਂ ਦੇਖਿਓ, ਜਗ੍ਹਾ ਨਹੀਂ ਲੱਭਣੀ ਇੱਥੇ। ਜਰਮਨ ਦੇ ਵਿੱਚ ਮੇਨ ਮੇਨ ਰੋਡਾਂ ਦੇ ਉੱਤੇ ਪਾਰਕਿੰਗ ਦਾ ਬੜਾ ਔਖਾ ਹੋ ਜਾਂਦਾ। ਉਹੀ ਗੱਲ ਹੋਈ, ਰਸ਼ ਪੈਣਾ ਸ਼ੁਰੂ ਹੋ ਗਿਆ ਇਸ ਰੋਡ ਤੇ। ਆਹ ਦੇਖ ਸਕਦੇ ਅਪ ਡਾਊਨ ਦੋਵਾਂ ਸਾਈਡਾਂ ਤੇ ਹੀ। ਉੱਧਰ ਚਲੋ ਹਜੇ ਥੋੜ੍ਹਾ ਜਿਹਾ ਘੱਟ ਆ, ਤੇ ਇੱਧਰ ਨੂੰ ਆਪ ਟਰੈਕ।
ਲੋ ਵੀ ਇੱਥੇ ਆਣ ਪੈ ਗਈ ਟ੍ਰੈਫਿਕ। 5 ਕੁ 6 ਮਿੰਟਾਂ ਦੀ ਹੁੰਦੀ ਆ ਗੂਗਲ ਦੇ ਸ਼ੋਅ, ਇੱਕ ਟਰੈਕ ਬੰਦ ਆ। ਤੇ ਚਲੋ ਵੇਖਦੇ ਆ ਕੋਈ ਗੱਲਬਾਤ ਹੋਈ ਆ ਜਾਂ ਕਿੱਦਾਂ, ਗਾੜੀ ਗਏ ਪਤਾ ਲੱਗਣਾ। ਇਹ ਲੱਗੇ ਆ ਜੀ ਚੁਕੰਦਰ ਆ ਚਿੱਟਾ, ਠੀਕ ਆ, ਚੰਗਾ ਖੇਤ ਲੱਗਾ ਵੀ ਹੈਂ, ਜਿੱਦਾਂ ਮੋਟਰ ਹੁੰਦੀ ਆ ਇੱਧਰ ਆ, ਪੱਖਾ ਲੱਗਾ ਪਿਆ ਇੱਧਰ ਦੂਜਾ। ਲਓ ਵੀ ਆਪਾਂ A9 road ਤੇ ਚੜ੍ਹ ਗਏ ਤੇ ਜਿਹੜਾ A9 road ਆ ਇਹ ਜਾਂਦਾ ਵਾ ਮਿਊਂਚਨ ਤੇ ਐਰਫਰਟ ਵੱਲ ਨੂੰ, ਠੀਕ ਆ ਜੀ। ਤੇ ਹੁਣ ਆਪਾਂ ਪਾਰਕਿੰਗ 'ਚ ਚੱਲ ਜਾਣਾ ਗਾੜੀ, ਸਹੀ ਆ। ਉਹ ਆਪਾਂ ਨੂੰ ਥੋੜ੍ਹਾ ਹੀ ਰਹਿ ਗਿਆ ਇੱਥੋਂ ਤੇ ਬਾਕੀ ਰਾਤ ਨੂੰ ਕਰਾਂਗੇ ਡਰਾਈਵ। ਓਕੇ, ਇੱਕ ਤੇ ਯਾਰ ਤੁਹਾਨੂੰ ਚੀਜ਼ ਦਿਖਾਉਣਾ, ਪੁਰਾਣਾ ਜਿਹਾ ਟਰੈਕਟਰ ਘਾਹ 'ਚ ਪਤਾ ਨਹੀਂ ਕਿੱਦਾਂ ਕਿੰਨੇ ਟਾਈਮ ਦਾ ਖੜਾ ਕੀਤਾ ਪਿਆ ਵਾ। ਤੇ ਆਹ ਚੀਜ਼ ਬੜੀ ਯਾਰ ਵੱਖਰੀ ਆ, ਜਿੱਦਾਂ ਬੈਠਣ ਨੂੰ ਆ ਗੱਡੀਆਂ ਗੁੱਡੀਆਂ ਕਈ ਕੋ ਲਾਇਆ ਪਿਆ ਜਿੱਦਾਂ ਕਾਰਾਂ ਲਾਉਣ ਨੂੰ, ਤੇ ਬੜਾ ਵਧੀਆ ਲੱਗਦਾ ਯਾਰ ਬਣਾਇਆ ਪਿਆ। ਇੰਡਸਟਰੀ ਏਰੀਆ। ਚਲੋ ਚੱਲਦੇ ਆ ਪਾਰਕਿੰਗ 'ਚ। ਬਾਬੇ ਮਾਨ ਦੀਆਂ ਗੱਡੀਆਂ ਤੇ ਮਗਰ ਟਰਾਲੇ ਕੇ ਕੰਪਨੀ ਦੀਆਂ ਖੜੀਆਂ ਹੀ ਆ, ਤੇ ਪਤਾ ਨਹੀਂ ਸੈੱਟ ਇਦਾਂ ਦਿੰਦੇ ਹੋਣਗੇ ਜਾਂ ਕਿੱਦਾਂ, ਨੰਬਰ ਪਲੇਟਾਂ ਵੀ ਨਹੀਂ ਕੋਈ ਲੱਗੀਆਂ, ਨਵੇਂ ਸੈੱਟ ਹੀ ਖੜੇ ਆ ਸਾਰੇ।
Take the next right, then your destination will be on the left.
ਤੇ ਆਹ ਹੈਗਾ ਇਹਨਾਂ ਦਾ ਹਵਾਈ Yard, ਠੀਕ ਆ। ਤੇ ਆਹ ਹੈਗੀ ਆਪਣੀ ਪਾਰਕਿੰਗ। ਲਓ ਵੀ ਆਪਾਂ ਆ ਗਏ ਥਾਂ ਟਿਕਾਣੇ।
You have reached your destination.
ਤੇ ਮੇਰੇ ਤੋਂ ਪਹਿਲਾਂ ਹੀ ਇੱਕ ਭਾ ਆਇਆ ਪਿਆ ਵਾ ਆਪਣੀ ਕੰਪਨੀ ਦਾ, ਠੀਕ ਆ, ਉਹ ਵੇ ਲਾ ਕੇ ਖਲੋਤਾ।
Your destination is on the left.
ਨਵੇਂ Generation ਦੀ ਜਿਹੜੀ ਆਪਣੀ ਵਲਵੋ ਗੱਡੀ ਆ ਨਾ, ਇਹ ਆ, ਤੇ ਭਾ ਖਲੋਤਾ। ਲਓ ਵੀ ਆਪਾਂ ਵੀ ਲਾ ਦਈਏ ਉਧਰੋਂ ਐਨ ਮੂੰਹ ਕਰਕੇ। ਆ ਬੰਦੇ ਬਾਹਰ ਹੀ ਬੈਠੇ ਪਕਾਈ ਜਾਂਦੇ ਆ ਇੱਥੇ ਖਾਣਾ ਦਾਣਾ। ਚਲੋ ਬਈ ਬਾਬੇ ਆਪਾਂ ਗੱਡੀ ਤੇ ਲਾਤੀ ਪਾਰਕਿੰਗ ਦੇ ਵਿੱਚ, ਤੇ ਮੇਰੇ ਨਾਲ ਸਾਡੀ ਕੰਪਨੀ ਦੀ ਇੱਕ ਹੋਰ ਵਲਵੋ ਗੱਡੀ ਜਿਹੜੀ ਕਿ ਆਪਾਂ ਤੁਹਾਨੂੰ ਆਲਰੇਡੀ ਜਦੋਂ ਮੈਂ ਐਂਟਰ ਹੋਇਆ ਸੀ ਦਿਖਾਈ ਸੀ, ਖੜੀ ਆ। ਤੇ ਮੇਰਾ ਖਿਆਲ ਆ ਵੀ ਇਹਦੇ ਕੋਲ ਵੀ ਸ਼ਾਇਦ ਐਕਸਪੈਂਸਿਵ ਮਟੀਰੀਅਲ ਮਹਿੰਗਾ ਲੋਡ ਯਾਨੀ ਹੋਵੇ। ਤੇ ਮੈਂ ਤੁਹਾਨੂੰ ਪਾਰਕਿੰਗ ਦਿਖਾਉਣਾ। ਇਹ ਜਿਵੇਂ ਕਿ ਆਪਾਂ ਕਹਿ ਲਈਏ ਮਾਨ ਵਾਲਿਆਂ ਦੇ ਸਰਵਿਸ ਸਟੇਸ਼ਨ ਦੀ ਪਾਰਕਿੰਗ ਆ। ਤੇ ਹੁਣ ਮੈਂ ਚੈੱਕ ਕਰਦਾ ਵੀ ਇਹਨਾਂ ਨੂੰ ਕੋਡ ਦੇਣ ਦੀ ਲੋੜ ਆ, ਜਿਹੜਾ Travis ਕੋਡ ਆ। Travis ਕੋਡ ਬਾਰੇ ਵੀ ਆਪਾਂ ਤੁਹਾਨੂੰ ਚਲੋ ਦੱਸ ਦਿੰਨੇ ਆ ਕੀ ਚੀਜ਼ ਆ। ਅਬੇ Travis ਕੋਡ, Travis ਇੱਕ ਯੂਰਪ ਦੀ ਐਪ ਆ, ਤੇ ਜਿਹਦੇ ਤੇ ਜਿਹਨੇ ਕਿਸੇ ਨੇ ਵੀ ਜਿੱਦਾਂ ਪਾਰਕਿੰਗ ਜਿਹਦੇ ਕੋਲ ਸਪੇਸ ਹੈਗੀ ਆ, ਜਗ੍ਹਾ ਵਾਧੂ ਆ, ਤਾਂ ਉਹ ਪਾ ਦਿੰਦਾ ਹੁੰਦਾ ਵਾ। ਤੇ ਉਹ ਤਕਰੀਬਨ ਤਕਰੀਬਨ 15 ਤੋਂ 20, 25, 30 ਇੱਦਾਂ ਹੀ ਮਤਲਬ ਵੱਖਰਾ ਵੱਖਰਾ ਰੇਟ ਹੁੰਦਾ ਹਰ ਇੱਕ ਦਾ। ਜੋ ਵੀ ਸਾਰੀ ਮਤਲਬ ਕੀ ਉਹਦੇ ਕੋਲ ਨਹਾਉਣ ਦਾ ਧੋਣ ਦਾ ਜੋ ਵੀ ਕਰੋ A to Z। ਕਈਆਂ ਦੇ ਬੈਰੀਅਰ ਲੱਗਾ ਹੁੰਦਾ ਵਾ ਤੇ ਬੈਰੀਅਰ ਅਪ ਹੁੰਦਾ ਵਾ ਤੇ ਤਾਂ ਐਂਟਰ ਹੁੰਦਾ ਬੰਦਾ। ਤੇ ਹਰ ਇੱਕ ਦਾ ਯਾਨੀ ਵੱਖੋ ਵੱਖਰਾ ਸਿਸਟਮ ਆ ਪਾਰਕਿੰਗ ਦਾ, ਠੀਕ ਆ ਜੀ। ਤੇ ਕਈ ਉਹ Travis ਕੋਡ ਹੁੰਦਾ ਵਾ, ਮੈਸੇਜ ਜਿਹੜਾ ਸਾਨੂੰ ਆਉਂਦਾ, ਉਹ ਮੰਗਦੇ ਆ, ਕਈ ਨਹੀਂ ਵੀ ਮੰਗਦੇ, ਠੀਕ ਆ ਜੀ। ਤੇ ਉਹ ਹੀ ਆਪਾਂ ਹੁਣ ਚੈੱਕ ਕਰਨਾ ਵੀ ਇਹਨਾਂ ਨੂੰ ਲੋੜ ਆ ਕਿ ਨਹੀਂ ਲੋੜ, ਸਹੀ ਆ। ਨਹੀਂ ਤਾਂ ਐਵੇਂ ਸੁੱਤਿਆਂ ਪਿਆਂ ਨੂੰ ਵੀ ਇਹ ਠਾਲ ਸਕਦੇ ਆ। ਆਹੋ, ਤੇ ਮੈਂ ਪਾਰਕਿੰਗ ਤੁਹਾਨੂੰ ਥੋੜ੍ਹੀ ਦਿਖਾ ਦਿੰਦਾ। ਤੇ ਕਾਫੀ ਵੱਡੀ ਆ ਪਾਰਕਿੰਗ, ਮੇਰਾ ਖਿਆਲ ਆ ਸਾਰੀ ਪਾਰਕਿੰਗ ਇਹਨਾਂ ਤੋਂ, ਮਤਲਬ ਜਿਹੜੇ Travis ਐਪ ਵਾਲੇ Truck ਆਉਂਦੇ ਆ ਨਾ ਰੈਂਟ ਵਾਲੇ, ਵੀ ਜਿਨ੍ਹਾਂ ਨੇ ਪਾਰਕਿੰਗ ਪੇ ਕਰਕੇ ਇੱਥੇ ਲਾਉਣੇ ਆ, ਬੁਕਿੰਗ ਵਾਲੇ ਸਭ ਇੱਥੇ ਲੱਗਦੇ ਹੋਣੇ। ਇੱਕ ਆਹ ਕੰਪਨੀ ਆ, ਇਹਨਾਂ ਦੀਆਂ ਵੀ ਪੱਕੀਆਂ ਗੱਡੀਆਂ ਇੱਥੇ ਲੱਗੀਆਂ ਪਈਆਂ, ਤਿੰਨ ਚਾਰ ਟਰਾਲੇ ਆ, ਠੀਕ ਆ। ਇਹ ਆ ਯਾਰ ਇਹ ਪਾਰਕਿੰਗ। ਤੇ ਆਹ ਗੱਡੀਆਂ ਤਾਜ ਕੋਈ ਕੰਪਨੀ ਆ ਯਾਰ, ਇਹਦੀਆਂ ਕਾਫੀ ਗੱਡੀਆਂ ਖੜੀਆਂ ਯਾਰ, ਮੈਂ ਤਾਂ ਥੋੜ੍ਹੀਆਂ ਹੀ ਆ, ਆਹ ਚਾਰ ਕੁ ਸੋਚੀਆਂ ਸੀਗੀਆਂ ਜਿਹੜੀਆਂ ਇੱਧਰਲੀਆਂ, ਪਰ ਇਹਨਾਂ ਦੀਆਂ ਤਾਂ ਵੀ ਗੱਡੀਆਂ ਹੈਗੀਆਂ, ਠੀਕ ਆ ਜੀ। ਤੇ ਪੰਪ ਵੀ ਆ ਇੱਥੇ ਇਹਨਾਂ ਦੇ, ਤੇ ਨਹਾਉਣ ਧੋਣ ਦਾ ਵਾਸ਼ਰੂਮ ਦਾ ਉੱਧਰ ਆ, ਸਹੀ ਆ। ਤੋ ਠੀਕ ਆ ਜੀ। ਤੇ ਕੋਈ 4:30 ਵਜੇ ਆਪਾਂ ਇੱਥੇ ਆ ਗਏ ਆ, ਤੇ ਰਾਤ ਨੂੰ ਆਪਾਂ ਇੱਥੋਂ ਤੁਰਾਂਗੇ 4:30, 1, 1:30 ਵਜੇ, ਠੀਕ ਆ ਜੀ। ਤੇ ਆਪਾਂ ਚੱਲਾਂਗੇ, ਓਕੇ, ਕਿਉਂਕਿ ਆਪਾਂ 9 ਘੰਟੇ ਰੈਸਟ ਕਰਨੀ ਹੈ। ਤੇ ਫਿਰ ਗਾੜੀ ਪਾਰਕਿੰਗ ਜਿਹੜੀ ਆ ਉਹ ਹੈਗੀ ਆ 600 ਕੁਛ ਕਿਲੋਮੀਟਰ, ਤੇ ਆਪਾਂ ਫਿਰ ਉੱਥੇ ਪਹੁੰਚਣਾ, ਸਹੀ ਆ ਜੀ। ਓਕੇ, ਮੈਂ ਹੁਣ ਲੱਗਾ ਰੈਸਟ ਕਰਨ ਤੇ ਮਿਲਦੇ ਆ ਆਪਾਂ ਨਾਈਟ ਨੂੰ। Good bye. ਲੋ ਜੀ ਬਾਬੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਲੈ ਵੀ 1 ਵੱਜ ਗਿਆ ਹੋਣਾ ਰਾਤ ਦਾ, ਤੇ ਬੁਰਸ਼ ਬੁਰਸ਼ ਕਰਕੇ ਮੂੰਹ ਹੱਥ ਧੋ ਕੇ ਤੇ ਆਪਾਂ ਤਿਆਰ ਆ ਤੁਰਨ ਲਈ, ਠੀਕ ਆ। ਤੇ ਚਾਹ ਪਾਣੀ ਬਣਾਉਣੇ ਆ, ਠੀਕ ਆ ਜੀ। ਤਦ ਦਾ ਹੀ ਟਾਈਮ ਹੋਰ 15-20 ਮਿੰਟ ਰਹਿੰਦੇ ਹੋਣੇ ਤੇ ਹੋ ਜਾਣਾ। ਤੇ ਪਰ ਇੱਕ ਗੱਲ ਥੋੜ੍ਹੀ ਜਿਹੀ ਟੈਨਸ਼ਨ ਵਾਲੀ ਆ, ਮੈਂ ਗੂਗਲ 'ਤੇ ਰੂਟ ਬਣਾਇਆ ਸੀ। ਗੂਗਲ ਵੈਸੇ ਤਾਂ ਪਿੱਛੇ ਵੀ ਇੱਕ ਦਿਨ ਮੇਰੇ ਨਾਲ ਹੋਈ ਸੀ, ਪਰ ਹੋਇਆ ਕੀ ਵੀ ਰੂਟ ਖੁੱਲ੍ਹਾ ਪਿਆ ਸੀਗਾ ਉੱਥੇ, ਤੇ ਆਪਾਂ ਜਿੱਥੋਂ ਇੱਥੋਂ ਹੁਣ ਲੈਫਟ ਮਾਰਨਾ ਨਾ, ਤੇ ਗੂਗਲ ਕਹਿੰਦਾ ਇੱਥੋਂ ਰੋਡ ਬੰਦ ਆ, ਸਿੱਧਾ ਪਿੰਡਾਂ ਵਿੱਚੋਂ ਹੀ ਜਾਣਾ ਪੈਣਾ। ਸੋ ਵੇਖਦੇ ਆ ਕੀ ਕਿਹੜਾ ਹਿਸਾਬ ਬਣਦਾ ਵਾ, ਲੈਫਟ ਵੱਜਦਾ ਕਿ ਨਹੀਂ, ਠੀਕ ਨਹੀਂ। ਤੇ ਬਾਕੀ ਚਲੋ ਤੁਰਿਆ ਉੱਥੇ ਗਿਆ ਪਤਾ ਲੱਗੂ, ਠੀਕ ਆ। ਤੋ ਬਣਾ ਲਈਏ ਚਾਹ ਪਾਣੀ ਤੇ ਚੱਲਦੇ ਆਪਾਂ।
ਲਓ ਵੀ ਬਾਬੇ, ਆਪਾਂ ਕੌਫੀ ਬਣਾ ਲੈਣੀ ਕੋਲ ਤੇ ਪੀਂਦੇ ਚੱਲਾਂਗੇ, ਠੀਕ ਆ ਜੀ। ਤੇ ਥੋੜ੍ਹਾ ਟਾਈਮ ਰਹਿ ਗਿਆ, ਚੱਲਦੇ ਹਾਂ ਆਪਾਂ, ਠੀਕ ਆ। ਲਓ ਵੀ ਬਾਬੇ, ਆਪਾਂ ਤੁਰ ਪਏ।
We found a faster route which saves 28 minutes. If you prefer to stay on the current route, tap no, thanks.
ਖੁੱਲਦੇ ਦੇਖਦੇ gate ਆਪੇ ਖੁੱਲਦਾ ਜਾਂ ਖੋਲ੍ਹਣਾ ਪੈਣਾ ਆਪਾਂ ਨੂੰ, ਠੀਕ ਆ, ਕਿਉਂਕਿ ਕੋਡ ਵਾ ਵਿੱਚ ਦਿੱਤਾ ਪਿਆ ਆਪਣੇ ਮੈਸੇਜ ਦੇ, ਸਹੀ ਆ। ਲਓ ਵੀ ਜਿਹੜਾ ਕੋਡ ਲਾ ਕੇ ਆਇਆ ਸੀ ਤੇ ਖੁੱਲ ਗਿਆ ਗੇਟ, ਸਹੀ ਆ। ਠੀਕ ਆ ਬਾਬੇ, ਚੱਲੀਏ ਫੇਰ ਆਪਾਂ, ਦੇਖਦੇ ਆ ਗਾੜੀ ਰੋਡ ਬੰਦ ਆ ਜਾਂ ਕਿੱਦਾਂ ਵਾ, ਸਹੀ ਕਿ ਨਹੀਂ।
In 200 meters, turn left onto Derbikauer Strasse.
ਤੇ ਰਾਤ ਦੀ ਡਰਾਈਵ ਤੇ ਦੇਖਦੇ ਕਿਹੜੇ ਭਾਅ ਪੈਂਦੀ ਆ। ਨੀਂਦ ਬਹੁਤ ਆਉਂਦੀ ਹੁੰਦੀ ਆ, ਅੱਜ ਮੈਂ ਸੁੱਤਾ ਵੀ ਸਿਰਫ 3 3.5 ਘੰਟੇ ਆ ਮਸਾਂ, ਸਹੀ ਆ। ਚਲੋ ਕੋਈ ਨਹੀਂ, ਚੱਲਦੇ ਆ ਹੈ ਜੀ। ਉਹ ਵੀ ਦੇਖ ਲਓ ਜਰਮਨ ਦੇ ਪਿੰਡ, ਤੇ ਗੱਲ ਉਹੀ ਹੋਈ ਜਿਹਦਾ ਡਰ ਸੀ, ਗੂਗਲ ਬਾਬੇ ਨੇ ਜਿਹੜਾ ਕਹਿਤਾ ਵੀ ਰੋਡ ਉੱਥੇ ਬੰਦ ਆ, ਵਾਕਈ ਉੱਥੇ ਸੇਫਟੀਆਂ ਲੱਗੀਆਂ ਸੀ। ਤੇ ਕੋਈ ਹੁਣ 20 ਤੋਂ 25 ਕਿਲੋਮੀਟਰ ਆਪਾਂ ਨੂੰ ਇੱਦਾਂ ਹੀ ਜਾਣਾ ਪੈਣਾ, ਸਹੀ ਹੈ। ਤੇ ਆ ਗਏ ਆ 7-8 ਕਿਲੋਮੀਟਰ ਤੇ ਬਾਕੀ ਰਹਿ ਗਿਆ, ਚੱਲਦੇ ਆ ਗਾੜੀ ਜੀ। ਲੋ ਬਾਈ, ਕੋਈ 22-23 ਕਿਲੋਮੀਟਰ ਤੋਂ ਆਪਾਂ ਹਾਈਵੇ ਤੇ ਚੜ੍ਹੇ ਆ ਤੇ ਪਿੰਡਾਂ ਦਾ ਹੀ ਚਲੋ ਗੂਗਲ ਦਾ ਰਾਹ ਜਿਹੜਾ ਵੀ ਬਣਾਇਆ ਨਾ ਰੂਟ ਬਹੁਤ ਵਧੀਆ ਸੀਗਾ, ਕੋਈ ਏਡਾ ਜ਼ਿਆਦਾ ਨਹੀਂ ਸੀਗਾ। ਤੇ ਚੜ੍ਹ ਗਏ ਆ ਹੁਣ ਤੇ ਚੱਲਦੇ ਆ। ਤੇ ਮੈਨੂੰ ਡਰ ਸੀਗਾ ਵੀ ਕਿਤੇ ਕੋਈ ਨੀਵਾਂ ਬ੍ਰਿਜ ਜਾਂ ਨਿੱਕਾ ਰੋਡ ਬਾਹਲਾ ਜ਼ਿਆਦਾ ਨੈਰੋ ਆ ਜਾਂਦੇ ਕਈ ਰੋਡ ਤੇ, ਪਰ ਨਹੀਂ ਯਾਰ, ਇਹੋ ਜਿਹਾ ਕੁਝ ਨਹੀਂ ਹੋਇਆ, ਵਧੀਆ ਰਿਹਾ, ਠੀਕ ਆ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਸੋ ਸਵੇਰ ਚੜ੍ਹ ਗਈ ਆ ਤੇ ਬਾਹਰ ਦਾ ਤੁਸੀਂ ਅੱਜ ਮਾਹੌਲ ਦੇਖ ਲਿਆ ਤੇ ਬੱਦਲ ਹੋਇਆ ਪਿਆ ਵਾ। ਤੇ ਪਿੱਛੇ ਅੱਗੇ ਉਦੋਂ ਮੈਂ ਹਾਂਜੀ ਆਹ ਰੋਡ ਤੇ ਚੜ੍ਹਿਆ ਸੀਗਾ ਤੇ ਮੀਂਹ ਹਲਕਾ ਹਲਕਾ ਲੱਥਾ ਹੀ ਤੇ ਵਧੀਆ ਮੌਸਮ ਠੰਡਾ ਹੋ ਗਿਆ ਅੱਜ ਸਮਾਂ, ਕਿਉਂਕਿ ਪਿਛਲੇ ਕੋਈ 3 ਕੁ ਦਿਨਾਂ ਤੋਂ ਗਰਮੀ ਸੀ। ਜਿੱਦਾਂ ਤੋਂ ਮੈਂ Czech Republic ਦਾ ਜਿਹੜਾ ਲੋਡ ਆਪਾਂ ਲਗਾਇਆ ਸੀ ਨਾ ਪਹਿਲਾਂ, ਤੇ ਗਰਮੀ ਸੀਗੀ ਕੱਲ੍ਹ ਤਾਈਂ, ਤੇ ਅੱਜ ਮਤਲਬ 2-3 ਦਿਨ ਗਰਮੀ ਰਹੀ, 4 ਦਿਨ ਕੋਈ ਨਹੀਂ, ਪਰ ਹਫਤਾ ਹੀ ਹੋ ਚੱਲਾ ਵਾ ਸੱਚ। ਇੱਧਰ ਮੀਂਹ ਉੱਧਰ ਪਿਆ ਸੀਗਾ ਅੱਗੇ ਫਰਾਂਸ ਵਾਲਾ, ਮੇਰੇ ਦਿਮਾਗ ਵਿੱਚ ਮੈਂ ਕਿਹਾ ਨਹੀਂ ਮੀਂਹ ਇੱਧਰ ਵੀ ਪਿਆ ਸੀ। ਤੇ ਹਫਤਾ ਕੁ ਗਰਮੀ ਹੋਈ ਆ ਤੇ ਹੁਣ ਕੀ ਆ ਕਿ ਮੀਂਹ ਦਾ ਮੌਸਮ ਬਣ ਗਿਆ ਵਾ ਤੇ ਬੱਦਲ ਪੂਰਾ ਐਨ ਛਾਇਆ ਪਿਆ, ਦੇਖਿਆ ਤੁਸੀਂ ਆਲਰੇਡੀ। ਤੇ ਵਧੀਆ ਮੌਸਮ ਬਣ ਗਿਆ, ਠੰਡਾ ਮੌਸਮ ਬਣ ਗਿਆ ਵਾ। ਤੇ ਵੀ ਇਹੀ ਆ ਵੀ ਯੂਰਪਾਂ ਦੇ ਵਿੱਚ ਜੇ ਗੱਲ ਕਹੀਏ ਆਪਾਂ ਮੌਸਮ ਦੇ ਤੌਰ ਤੇ, ਤੇ ਆਪਣੇ ਹਫ਼ਤਾ ਕੁ ਗਰਮੀ ਪੈਂਦੀ ਆ ਵੱਧ ਤੋਂ ਵੱਧ 10 ਦਿਨ, ਤੇ ਬੱਦਲ ਆ ਜਾਂਦਾ ਤਾਂ ਮੀਂਹ ਪੈਣ ਲੱਗ ਪੈਂਦਾ ਵਾ, ਸਹੀ ਆ। ਤੇ ਇੰਨੇ ਕੁ ਦਿਨ ਹੀ ਕੱਢਦੀ ਆ ਗਰਮੀ, ਫੇਰ ਠੰਡਾ ਹੋ ਜਾਂਦਾ, 4 ਦਿਨ ਵਧੀਆ ਲੰਘਦੇ ਆ, ਫੇਰ 10 ਦਿਨ ਹਫ਼ਤਾ ਮਤਲਬ ਕਿ ਉਹ ਆਪਣੀ ਝੁੱਟੀ ਲਾਉਂਦੀ ਆ, ਸਹੀ ਆ ਗਰਮੀ। ਤੇ ਬਾਕੀ ਇਹ ਆ ਹਾਂਜੀ ਵੀ ਦਰਖਤਾਂ ਦਾ ਬਹੁਤ ਫਰਕ ਆ, ਸਿੱਧਾ ਜਿਹਦਾ ਕਰਕੇ ਸਿੱਧਾ ਸਿੱਧਾ ਵੀ ਗਰਮੀ ਇੰਨੀ ਤਿੱਖੀ ਨਹੀਂ ਪੈਂਦੀ ਜਿਵੇਂ ਆਪਣੇ ਇੰਨੀ ਪੰਜਾਬ 'ਚ ਆ, ਠੀਕ ਆ।
Head west on A44.
ਤੇ ਚਲੋ ਜਿੱਦਾਂ ਵੀ ਹੈ, ਠੀਕ ਆ ਜੀ, ਚੱਲਦੇ ਆ।
In 500 meters, use the left two lanes to take the A1 ramp to Köln, Dusseldorf.
ਹਾਂਜੀ ਬਾਈ, ਲਓ ਵੀ ਆਪਾਂ ਕੋਲਨ ਸ਼ਹਿਰ ਦੇ ਲਾਗੇ ਆ ਗਏ ਆ ਤੇ ਇਹ ਸ਼ਹਿਰ ਆ ਜਰਮਨ ਦਾ, ਠੀਕ ਆ ਜੀ। ਤੇ ਹੁਣ ਆਪਾਂ ਨੂੰ ਹਜੇ ਆਪਣਾ ਟੋਟਲ ਸਫ਼ਰ ਪਿਆ ਵਾ 262 ਕਿਲੋਮੀਟਰ, ਠੀਕ ਆ ਜੀ। ਹਾਲੈਂਡ ਜਿੱਥੇ ਆ ਕੇ ਆਪਾਂ ਰੁਕਣਾ। ਚੱਲਦੇ ਆ ਹੁਣ ਤੇ ਪਹੁੰਚਦੇ ਆ। ਲਓ ਵੀ ਬਾਈ, ਆਪਾਂ ਆ ਗਏ ਹੁਣ ਹਾਲੈਂਡ, ਤੇ ਹਾਲੈਂਡ ਤੇ ਪਾਰਕਿੰਗ ਆਪਾਂ ਨੂੰ ਹੈਗੀ 144 ਕਿਲੋਮੀਟਰ, ਜਿੱਥੇ ਆਪਾਂ ਜਾ ਕੇ ਹੁਣ ਰੈਸਟ ਕਰਨੀ ਆ, ਕਿਉਂਕਿ ਕੱਲ੍ਹ ਨੂੰ ਖਾਲੀ ਕਰਾਉਣੀ ਆਪਾਂ ਗੱਡੀ, ਠੀਕ ਆ। ਤੇ ਮੈਨੂੰ ਥੋੜ੍ਹਾ ਜਿਹਾ ਜਦੋਂ ਆਪਾਂ ਜਰਮਨ ਚੋਂ ਐ ਨੂੰ ਆਉਂਦੇ ਨਾ ਤਾਂ ਰੋਡ ਬਣਦਾ ਹੁੰਦਾ ਤਾਂ ਉੱਥੇ ਪਾਰਕਿੰਗ ਦੀ ਪ੍ਰੋਬਲਮ ਹੁੰਦੀ, ਤੇ ਮੈਨੂੰ ਨਾ ਇੱਥੋਂ ਦਾ ਵਿਗਨਾਤਾ ਜਿਹੜਾ ਲੈਣਾ ਸੀ ਨਾ, ਮਤਲਬ ਟੋਲ ਜਿਹੜਾ ਪੇ ਕਰਨਾ, ਮੈਂ ਪਾਰਕ ਉੱਥੇ ਹੀ ਰਾਹ ਵਿੱਚ ਹੀ ਜਿੱਦਾਂ ਟ੍ਰੈਫਿਕ ਆਈ ਤੇ ਟ੍ਰੈਫਿਕ ਵਿੱਚ ਖੜ੍ਹੇ ਖੜ੍ਹੇ ਨੇ ਚੱਕ ਲਿਆ ਵਾ ਹਫ਼ਤੇ ਦਾ ਹੀ ਆਪਾਂ ਇਕੱਠਾ, ਠੀਕ ਆ। ਤੇ ਉਹਦਾ ਥੋੜ੍ਹਾ ਜਿਹਾ ਹੁੰਦਾ ਕਈ ਵਾਰ ਫਿਰ ਗਾਂਹ ਫੇਰ ਰੁਕੋ, ਫੇਰ ਪਾਰਕਿੰਗ ਚੋਂ ਕਈ ਵੀ ਇੱਧਰ ਨਾ ਆਪਣੇ ਬਾਰਡਰ ਦੇ ਜਿਵੇਂ ਜਿਵੇਂ ਆਪਾਂ ਆ ਜਾਈਏ ਤੇ ਜਰਮਨ ਪੁਲਿਸ ਦੀ ਥੋੜ੍ਹੀ ਸਖਤਾਈ ਹੁੰਦੀ ਆ, ਕਈ ਵਾਰ ਖੜ੍ਹੇ ਹੁੰਦੇ ਆ, ਕੁਛ ਵੀ ਪੁੱਛ ਸਕਦੇ ਆ। ਆਪ ਨੂੰ ਵੀ ਹੁੰਦਾ ਵੀ ਟਾਈਮ ਕੱਲ੍ਹ ਹੀ ਖਰਾਬ, ਮਤਲਬ ਉਹੋ ਜਿਹੀਆਂ ਗੱਲਾਂ ਵਿੱਚ ਹੋਵੇ ਵੀ ਤੁਰੇ ਚੱਲੋ, ਸਹੀ ਆ ਕਿ ਨਹੀਂ, ਮਤਲਬ ਰੁਕਣ ਦੇ ਘੱਟ ਹੀ ਚਾਂਸ ਬਣਾਈਦੇ ਆ, ਇਸ ਲਈ ਇੰਨਾ ਕੰਮ ਕਰ ਲਿਆ, ਠੀਕ ਆ। ਤੇ ਹੁਣ ਆਪਾਂ ਨੂੰ ਚੱਲਦੇ ਆ ਪਾਰਕਿੰਗ ਵਿੱਚ ਤੇ ਕਰਦੇ ਆ ਰੈਸਟ। ਪਰ ਹੁਣ ਨੀਂਦ ਆਉਣ ਡਈ ਆ, ਸਵੇਰ ਦਾ ਕੋਈ ਜ਼ਿਆਦਾ ਮਹਿਸੂਸ ਨਹੀਂ ਸੀ ਤੇ ਪਰ ਮੈਨੂੰ ਹੁਣ ਮਤਲਬ ਕਿ ਨੀਂਦ ਆਉਂਦੀ ਆ ਵੀ ਸੌਂ ਜਾਵਾਂ ਕਿਤੇ ਲਾ ਕੇ ਗੱਡੀ, ਠੀਕ ਆ। ਪਰ ਨਹੀਂ, ਹੁਣ ਆਪਾਂ ਪਹੁੰਚੀਏ ਉੱਥੇ ਚੱਲ ਕੇ ਸੌਵਾਂਗੇ, ਲਾਵਾਂਗੇ ਝੁੱਟੀ।
ਵਾਹ ਬਈ ਵਾਹ।
In 600 meters, merge onto A67.
ਲਓ ਵੀ ਇੱਥੇ ਆਪਾਂ 45 ਕੁ ਮਿੰਟ ਦੀ ਲਈ ਬ੍ਰੇਕ ਤੇ ਚੱਲੀਏ ਹੁਣ, ਕਿਉਂਕਿ ਗਾੜੀ ਰਹਿ ਗਿਆ 108 ਕਿਲੋਮੀਟਰ ਆਪਾਂ ਨੂੰ ਪਾਰਕਿੰਗ। ਸਹੀ ਆ, ਚੱਲਦੇ ਆ ਆਪਾਂ। ਤੇ ਪਰ ਗੱਲ ਆ ਵੀ ਇੱਧਰ ਨੂੰ ਮੌਸਮ ਬੜਾ ਵਧੀਆ ਅੱਜ, ਪਤਾ ਨਹੀਂ ਯਾਰ ਬੱਦਲ ਰਿਹਾ ਤੇ ਮਤਲਬ ਕਿ ਗਰਮੀ ਹੈ ਨਹੀਂ ਗੀ।
After 400 meters, join the highway. In 400 meters, merge onto A67.
ਚਲੋ ਚੱਲਦੇ ਆ। ਬੱਬੇ ਇਹ ਆ ਪਾਰਕਿੰਗ, ਉਹ ਲਾਗੇ ਕੰਪਨੀ ਆ। ਤੇ ਮੈਂ ਥੋੜਾ ਜਿਹਾ ਸੀਗਾ ਕਨਫਿਊਜ਼, ਮੈਨੇਜਰ ਨੇ ਚੱਕ ਕੇ ਉਧਰ ਦੀ ਪਾਈ ਪਈ ਸੀ ਲੋਕੇਸ਼ਨ, ਉਧਰ ਦੇ ਪੁਆਇੰਟ ਲਾਇਆ ਪਿਆ ਸੀਗਾ। ਲਓ ਵੀ, ਤੇ ਮੇਰਾ ਖਿਆਲ ਪਰਚੀ ਨਿਕਲੂਗੀ ਇਹਦੀ। ਅੱਛਾ, ਉਂਗਲ ਵਾਲਾ ਰਿਕਾਰਡ ਹੈ ਇੱਕ। ਅੱਛਾ, 4 ਸੈਕਿੰਡ ਰੱਖਣੀ ਪੈਂਦੀ ਹੈ। ਬਹੁਤ ਵੱਡਾ ਮਸਲਾ ਬਣ ਗਿਆ ਬਈ, ਨਾ ਕਾਲ ਚੱਕਦੇ ਆ ਤੇ ਨਾ ਕੋਈ, ਜਿੱਦਾਂ ਕਿ ਮੈਂ ਫਿੰਗਰ ਲਾਉਣਾ, ਉਂਗਲ ਲਾਉਣੀ ਪੈਂਦੀ ਨਾ ਇੱਥੇ, ਤੇ ਚੱਕਰ ਹੀ ਆ, ਪਤਾ ਨਹੀਂ ਕੀ ਚੱਕਰ ਆ, ਖੁੱਲਦਾ ਨਹੀਂ ਪਿਆ। ਦੇਖਦੇ ਆ ਚਲੋ। ਲਓ ਵੀ ਹੁਣ ਟਿਕਟ ਨਿਕਲੀ ਆ ਤੇ ਦਰਵਾਜ਼ਾ ਖੁੱਲਾ। ਫਿੰਗਰ ਵਾਲਾ ਸਿਸਟਮ ਤੇ ਇਹਨਾਂ ਦਾ ਕੋਈ ਐਵੇਂ ਜਿਹਾ ਲੱਗਾ, ਕੋਈ ਜ਼ਿਆਦਾ ਖਾਸ ਆਈਟਮ ਨਹੀਂ ਗੀ, ਮਤਲਬ ਕਿ ਕੰਮ ਹੀ ਉਹਨੇ ਮੇਰੇ ਚੱਕੇ ਹੀ ਨਹੀਂ। ਬਹੁਤ ਵਾਰ ਟਰਾਈ ਕੀਤਾ, ਹੱਥ ਉਂਗਲ ਨੂੰ ਮਤਲਬ ਆਪਣੇ ਸਾਫ਼ ਕਰਕੇ ਵੀ ਮਤਲਬ ਟਰਾਈ ਕੀਤਾ, ਪਰ ਉਹ ਨਹੀਂ ਕੰਮ ਕਰਦਾ ਚੱਜ ਹਾਲ ਨਾਲ, ਜਾਂ ਤਾਂ ਕੰਮ ਨਾ ਹੀ ਕਰਦਾ ਹੋਊਗਾ। ਤੇ ਬਾਅਦ ਚ ਉਹਨਾਂ ਨੇ ਆਪੇ ਹੀ ਟਿਕਟ ਕੱਢ ਦਿੱਤੀ। ਠੀਕ ਆ ਜੀ, ਉਹ ਜਦੋਂ ਜਾਣਾ ਵਾ ਇਹ ਟਿਕਟ ਪਾ ਕੇ ਆਪਾਂ ਮਸ਼ੀਨ ਦੇ ਵਿੱਚ ਪੈਸੇ ਪੇ ਕਰ ਦੇਣੇ ਆ, ਚੱਲ ਜਾਣਾ। ਸਹੀ ਆ, ਤਾਂ ਮੈਂ ਹੁਣ ਲਾਵਾਂ ਪਾਰਕਿੰਗ 'ਚ ਗੱਡੀ। ਓਕੇ, ਲਓ ਵੀ ਬਾਬਿਓ, ਇਹ ਆ ਅੱਜ ਦੀ ਆਪਣੀ ਪਾਰਕਿੰਗ ਤੇ ਗੱਡੀ ਆਪਾਂ ਲਾਤੀ ਟਿਕਾਣੇ। ਠੀਕ ਆ ਜੀ, ਕਰਦੇ ਆ ਰੈਸਟ। ਸਹੀ ਆ, ਤੇ ਕੱਲ ਨੂੰ ਕਰਾਵਾਂਗੇ ਖਾਲੀ। ਠੀਕ ਆ ਜੀ, ਤੇ ਤੁਹਾਨੂੰ ਦਿਖਾਵਾਂਗੇ ਆਪਾਂ ਕੁਛ ਪਲਾਂ ਦੇ ਵਿੱਚ ਕੰਪਨੀ ਵੀ। ਠੀਕ ਆ, ਤੇ ਸੋ ਮੈਂ ਹੁਣ ਲੱਗਾ ਰੈਸਟ ਕਰਨ, ਨੀਂਦ ਬਹੁਤ ਆਉਂਦੀ ਪਈ ਆ, ਇੰਨਾ ਜ਼ਿਆਦਾ ਸਿਰ ਭਾਰਾ ਹੋਇਆ ਪਿਆ ਪੁੱਛੋ ਕੁਛ ਨਾ। ਠੀਕ ਆ, ਤੇ ਬੱਦਲ ਵੀ ਕਹਿ ਲਓ ਪੂਰਾ ਵਾ ਤੇ ਮੀਂਹ ਲੱਗਦਾ ਵੀ ਪੈਣ ਦੇ ਚਾਂਸ ਹੈਗੇ ਆ ਰਾਤ ਤਾਈਂ। ਸਹੀ ਆ ਜੀ, ਓਕੇ, ਆਪਾਂ ਮਿਲਦੇ ਆ ਕੱਲ ਸਵੇਰ ਨੂੰ। ਠੀਕ ਆ ਜੀ, ਗੁੱਡ ਨਾਈਟ, ਬਾਏ ਬਾਏ।